ਲੁਧਿਆਣਾ ਦੇ ਇੱਕ ਨਿੱਜੀ ਰਿਜ਼ੋਰਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਇੱਕ MEETING ਕੀਤੀ ਗਈ। MEETING ਦਾ ਮੁੱਖ ਏਜੰਡਾ ਲੋਕ ਸਭਾ ਚੋਣਾਂ ਰਿਹਾ। MEETING ਦੇ ਮੁੱਖ ਮਹਿਮਾਨ ਰਾਜ ਸਭਾ ਮੈਂਬਰ ਸੰਦੀਪ ਪਾਠਕ ਰਹੇ। MEETING ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਰਣਨੀਤੀ ਤਿਆਰ ਕੀਤੀ ਗਈ। ਪੰਜਾਬ ਦੇ ਮਾਲਵੇ ਦੇ ਸਮੂਹ ਵਰਕਰ ਅਤੇ ਹੋਰ ਅਧਿਕਾਰੀ ਵੀ ਇਸ MEETING ਦੇ ਵਿੱਚ ਮੌਜੂਦ ਰਹੇ। ਕਿਸੇ ਵੀ ਮੀਡੀਆ ਕਰਮਚਾਰੀ ਨੂੰ MEETING ਦੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉੱਥੇ ਹੀ ਇਸ MEETING ਦੇ ਵਿੱਚ ਕੋਰਟ ਦੇ ਵੱਲੋਂ ਫੈਸਲਾ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ ਸੰਜੇ ਸਿੰਘ ਨੂੰ ਜ਼ਮਾਨਤ ਮਿਲਣ ਤੇ ਖੁਸ਼ੀ ਪ੍ਰਗਟਾਈ ਗਈ। ਦੱਸ ਦਈਏ ਕਿ ਇਸ ਮੌਕੇ ਆਮ ਆਦਮੀ ਪਾਰਟੀ ਦੇ ਜਗਰਾਉਂ ਤੋਂ ਵਿਧਾਇਕ ਸਰਬਜੀਤ ਕੌਰ ਮਾਣੂਕੇ ਨੇ ਸੰਜੇ ਸਿੰਘ ਦੀ ਜ਼ਮਾਨਤ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ, ਇਸ ਤੋਂ ਇੱਕ ਗੱਲ ਸਾਫ਼ ਜਾਪਦੀ ਹੈ ਕਿ ਈਡੀ ਦਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਸੱਚ ਨੂੰ ਦਬਾਇਆ ਜਾ ਸਕਦਾ ਪਰ ਸੱਚ ਨੂੰ ਝੁਠਲਾਇਆ ਨਹੀਂ ਜਾ ਸਕਦਾ। ਅੱਜ ਸੰਜੇ ਸਿੰਘ ਦੀ ਜ਼ਮਾਨਤ ਇਸ ਗੱਲ ਦੀ ਗਵਾਹੀ ਹੈ ਕਿ ਜਿੰਨਾ ਇਹ ਰੌਲਾ ਪਾਉਂਦੇ ਸੀ, ਉੱਥੇ ਹੈ ਕੁਛ ਨਹੀਂ। ਇੱਕ ਇੱਕ ਕਰਕੇ ਸਾਰੇ ਬਾਹਰ ਆਉਣਗੇ ਤੇ ਬੀਜੇਪੀ ਦਾ ਜਿਹੜਾ ਇਹ ਕਰਖਤ ਚਿਹਰਾ, ਉਹ ਲੋਕਾਂ ਸਾਹਮਣੇ ਨੰਗਾ ਹੋਏਗਾ।
ਜੀ, ਅੱਛਾ, ਬੀਜੇਪੀ ਕਿਤੇ ਨਾ ਕਿਤੇ ਕਾਂਗਰਸ ਦੇ ਲੀਡਰ ਜਾਂ ਹੋਰ ਜਿਹੜੇ ਹੈਗੇ ਲੀਡਰ ਆਪਣੇ ਸ਼ਾਮਿਲ ਕਰ ਰਹੇ, ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੀ ਆਮ ਆਦਮੀ ਪਾਰਟੀ?
ਬੀਜੇਪੀ ਇਸ ਤਰ੍ਹਾਂ ਕਰੇ, ਇਹ ਬੀਜੇਪੀ ਨੂੰ ਛੱਡ ਕੇ ਬਾਕੀ ਸਾਰੀ ਪਾਰਟੀਆਂ ਦੇ ਲੀਡਰਾਂ ਨੂੰ ਅਰੈਸਟ ਕਰ ਲਏ, ਕੀ ਫਰਕ ਪੈਂਦਾ? ਪਰ ਲੋਕਾਂ, ਪੰਜਾਬ ਦੀ ਲੋਕ, ਭਾਰਤ ਦੀ ਜਨਤਾ ਸਮਝ ਚੁੱਕੀ ਹੈ ਕਿ ਸਾਡਾ ਰਖਵਾਲਾ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ
ਜੀ, ਅੱਜ ਕਾਰਜਕਾਰੀ ਦੀ MEETING ਹੈਗੀ ਹੈ, ਕੀ ਲੱਗਦਾ ਕਿ ਰਣਨੀਤੀ ਤਿਆਰ ਕੀਤੀ ਜਾਊਗੀ?
ਹੈ। ਬਿਲਕੁਲ, ਸਾਡੇ ਸੰਦੀਪ ਪਾਠਕ ਜੀ, ਮਹਾਮੰਤਰੀ ਜੀ ਆਏ ਹੋਏ ਆ, ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ।
ਅੱਜ ਇੱਥੇ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਕਾਰਜਕਾਰੀ MEETING ਹੈਗੀ ਆ, ਜਿਸ ਦੀ ਪ੍ਰਧਾਨਗੀ ਸਾਡੇ ਸਤਿਕਾਰਯੋਗ ਨੈਸ਼ਨਲ ਸੈਕਟਰੀ ਤੇ ਰਾਜ ਸਭਾ ਮੈਂਬਰ ਡਾਕਟਰ ਸੰਦੀਪ ਪਾਠਕ ਜੀ ਰਹਿਣਗੇ। ਇਹ ਜਿਹੜੀ MEETING ਹੈਗੀ ਹੈ, ਚਾਰ ਜ਼ਿਲ੍ਹਿਆਂ ਦੀ MEETING ਹੈਗੀ ਹੈ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਗਾ ਤੇ ਫਰੀਦਕੋਟ ਦੀ। ਇੱਥੇ ਸਾਰੇ ਹੀ ਜਿੰਨੇ ਵੀ ਕਾਰਜਕਰਤਾ ਹੈਗੇ ਨੇ, ਪਾਰਟੀ ਵੱਲੋਂ ਅਨਾਉਂਸ ਹੋਏ ਨੇ, ਵਾਰਡ ਸੈਕਟਰੀ ਤੋਂ ਲੈ ਕੇ ਸਟੇਟ ਲੈਵਲ ਦੇ ਸਾਰੇ ਹੀ ਇਸ MEETING ਵਿੱਚ ਹਿੱਸਾ ਲੈ ਰਹੇ ਨੇ।
ਜੀ, ਅੱਛਾ, ਇਸ MEETING ਦੇ ਵਿੱਚ ਕੀ ਕੀ ਮਤਲਬ ਕਿ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ 2024 ਦੇ ਚੋਣਾਂ ਨੂੰ ਲੈ ਕੇ, ਲੋਕ ਸਭਾ ਚੋਣ?
2024 ਨੂੰ ਚੋਣਾਂ ਲੈ ਕੇ ਡਾਕਟਰ ਸੰਦੀਪ ਪਾਠਕ ਜੀ ਕੁਝ ਸਾਨੂੰ ਗਾਈਡਲਾਈਨਸ ਦੇ ਕੇ ਜਾਣਗੇ, ਕੁਝ ਹਦਾਇਤਾਂ ਹੋਣਗੀਆਂ, ਕੁਝ ਨਵੇਂ ਕੰਮਾਂ ਕਾਜਾਂ ਬਾਰੇ ਜਾਣਕਾਰੀ ਦੇ ਕੇ ਜਾਣਗੇ, ਜਿਸ ਵਿੱਚ ਸਾਰੇ ਐਮਐਲਏ ਸਾਹਿਬਾਨ ਵੀ ਆਪਣੇ ਹੈਗੇ ਨੇ, ਉਹ ਵੀ ਸ਼ਾਮਲ ਹੋਣਗੇ।
ਸੀਟਾਂ ਨੂੰ ਲੈ ਕੇ ਵੀ ਡਿਸਕਸ ਕੀਤਾ ਜਾ ਸਕਦਾ?
ਇੱਥੇ ਤਾਂ ਸਿਰਫ ਕਾਰਜਕਾਰੀ ਦੀ MEETING ਹੈਗੀ ਜੀ। ਸੀਟਾਂ ਨੂੰ ਲੈ ਕੇ ਪਾਰਟੀ ਹਾਈ ਕਮਾਂਡ ਦਾ ਆਪਣਾ ਫੈਸਲਾ ਹੋਏਗਾ ਅਲੱਗ ਤੋਂ ਜੋ ਵੀ ਹੋਏਗਾ। ਇੱਥੇ ਕੋਈ ਇਹਦੇ ਬਾਰੇ ਕੋਈ ਸੀਟ ਨੂੰ ਲੈ ਕੇ ਕੋਈ ਡਿਸਕਸ਼ਨ ਨਹੀਂ ਹੈ ਜੀ।
ਜੀ, ਇਹ ਕਹਿ ਸਕਦੇ ਮਾਲਵੇ ਦੀ MEETING ਹੈ?
ਹਾਂਜੀ, ਮਾਲਵੇ ਦੀ MEETING.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।